ਦੇ ਵਿੱਚ ਐਨਕਾਊਂਟਰ ਹੋਇਆ ਹੈ, ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ ਔਰ ਜਾਣਕਾਰੀ ਜਿਹੜੀ ਹੈ ਉਹ ਪਿੰਡ ਰੂੜੇਵਾਲ ਤੋਂ ਸਾਹਮਣੇ ਆ ਰਹੀ ਹੈ। ਸੋ ਦੱਸ ਦਿੰਦੇ ਹਾਂ ਕਿ ਦੋਵੇਂ ਬਦਮਾਸ਼ਾਂ ਨੂੰ ਕਰਨਾਲ ਤੋਂ amritsar ਲਿਆਇਆ ਜਾ ਰਿਹਾ ਸੀਗਾ ਹਥਿਆਰਾਂ ਦੀ ਬਰਾਮਦਗੀ ਦੇ ਲਈ ਔਰ ਇਸੀ ਦੌਰਾਨ ਪੁਲਿਸ ਤੇ ਇਹਨਾਂ ਬਦਮਾਸ਼ਾਂ ਦੇ ਵਿੱਚ ਮੁੱਠਭੇੜ ਹੁੰਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਬਦਮਾਸ਼ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਟੀਮ ਦੱਸਿਆ ਜਾ ਰਿਹਾ ਹੈ ਕਿ ਦੋਨਾਂ ਬਦਮਾਸ਼ਾਂ ਨੂੰ ਲੈ ਕੇ ਜਿੱਥੇ ਇਹਨਾਂ ਨੇ ਪਿਸਤੌਲ ਰੱਖੀ ਸੀ, ਉਹਦੀ ਬਰਾਮਦਗੀ ਦੇ ਲਈ ਇਹ ਦੋਵੇਂ ਬਦਮਾਸ਼ ਜਿਹੜੇ ਸੀ ਇਹਨਾਂ ਨੂੰ ਲਿਜਾਇਆ ਜਾ ਰਿਹਾ ਸੀ ਔਰ ਇਸੇ ਦੌਰਾਨ ਬਦਮਾਸ਼ਾਂ ਨੇ ਅਚਾਨਕ ਪੁਲਿਸ ਦੇ ਉੱਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਔਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਗੋਲੀਆਂ ਚਲਾਈਆਂ ਨੇ, ਜਿਸ ਦੇ ਵਿੱਚ ਦੋਨਾਂ ਬਦਮਾਸ਼ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਜਿਹੜੀ ਮਿਲੀ ਹੈ ਉਸ ਦੇ ਮੁਤਾਬਕ ਇਹ ਦੋਵੇਂ ਬਦਮਾਸ਼ ਜਿਹੜੇ ਕਰਨਾਲ ਤੋਂ ਗ੍ਰਿਫਤਾਰ ਕੀਤੇ ਗਏ ਨੇ। ਕੁਝ ਦਿਨ ਪਹਿਲਾਂ ਰਮਦਾਸ ਖੇਤਰ ਦੇ ਵਿੱਚ ਇੱਕ ਦੁਕਾਨਦਾਰ ਉੱਤੇ ਫਾਇਰਿੰਗ ਇਹਨਾਂ ਵੱਲੋਂ ਕੀਤੀ ਗਈ ਸੀ ਔਰ ਵਾਰਦਾਤ ਤੋਂ ਬਾਅਦ ਇਹ ਦੋਵੇਂ ਫਰਾਰ ਹੋ ਗਏ ਸਨ। ਪੁਲਿਸ ਵੱਲੋਂ ਇਹਨਾਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਸੀ ਔਰ ਉਸੀ ਵਕਤ ਜਿਹੜੀ ਹੈ ਉਹ ਸਾਹਮਣੇ ਆਇਆ ਕਿ ਕਰਨਾਲ ਦੇ ਵਿੱਚ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਉਹ ਟਰੇਸ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਕਰਨਾਲ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਜਿਹੜੇ ਬਦਮਾਸ਼ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਦਾ ਐਨਕਾਊਂਟਰ ਹੋਇਆ, ਇਹ ਦੋਵੇਂ ਜਿਹੜੇ ਕੁਖਿਆਤ ਗੈਂਗਸਟਰ ਹੈ ਜੀਵਨ ਫੌਜੀ, ਇਹਨਾਂ ਦੇ ਗੁਰਗੇ ਨੇ ਔਰ ਇਸੀ ਦੇ ਕਹਿਣ ਦੇ ਉੱਤੇ ਹੀ ਇਹ ਫਾਇਰਿੰਗ ਕਰਦੇ ਨੇ, ਫਿਰੌਤੀ ਮੰਗਦੇ ਨੇ ਔਰ ਉਸ ਤੋਂ ਬਾਅਦ ਫਿਰੌਤੀ ਨਾ ਦੇਣ ਦੀ ਸੂਰਤ ਤੇ ਲੋਕਾਂ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਔਰ ਇਸੀ ਕੜੀ ਦੇ ਤਹਿਤ ਇਹਨਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ ਔਰ ਉਸੀ ਮਾਮਲੇ ਦੇ ਵਿੱਚ ਪੁਲਿਸ ਨੂੰ ਲਗਾਤਾਰ ਇਹਨਾਂ ਦੀ ਭਾਲ ਸੀ। ਕਰਨਾਲ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਔਰ amritsar ਦੇ ਵਿੱਚ ਇਹਨਾਂ ਨੂੰ ਹਥਿਆਰਾਂ ਦੀ ਬਰਾਮਦਗੀ ਦੇ ਲਈ ਲਿਜਾਇਆ ਗਿਆ ਜਾ ਰਿਹਾ ਸੀਗਾ। ਇਸੇ ਦੌਰਾਨ ਪੁਲਿਸ ਦੇ ਉੱਤੇ ਇਹਨਾਂ ਵੱਲੋਂ ਫਾਇਰਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਬਦਮਾਸ਼ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਫਾਇਰਿੰਗ ਇਹਨਾਂ ਤੇ ਵੀ ਹੋਈ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਇਹਨਾਂ ਤੇ ਫਾਇਰਿੰਗ ਕੀਤੀ ਗਈ ਹੈ, ਜਿਸ ਤੋਂ ਬਾਅਦ ਦੋਵੇਂ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਔਰ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਪੁਲਿਸ ਵੱਲੋਂ ਅਜਿਹੇ ਕੁਖਿਆਤ ਜਿਹੜੇ ਗੁਰਗੇ ਨੇ, ਜਿਨ੍ਹਾਂ ਵੱਲੋਂ ਫਿਰੌਤੀ ਮੰਗੀ ਜਾਂਦੀ ਹੈ ਔਰ ਫਿਰੌਤੀ ਨਾ ਦੇਣ ਦੀ ਸੂਰਤ ਤੇ ਉਹਨਾਂ ਤੇ ਫਾਇਰਿੰਗ ਕੀਤੀ ਜਾਂਦੀ ਹੈ, ਅਜਿਹੇ ਜਿਹੜੇ ਨੇ ਬਦਮਾਸ਼ਾਂ ਤੇ ਲਗਾਤਾਰ ਪੁਲਿਸ ਵੱਲੋਂ ਨਕੇਲ ਕੱਸੀ ਜਾ ਰਹੀ ਹੈ। ਬੀਤੇ ਦਿਨ ਵੀ ਇੱਕ ਵਿਅਕਤੀ ਦਾ ਜਿਹੜਾ ਸੀ ਇਨਕਾਊਂਟਰ ਕੀਤਾ ਗਿਆ ਸੀ, ਜਿਸ ਦੇ ਵੱਲੋਂ ਪੁਲਿਸ ਦੀ ਹੀ ਲਾਇਸੈਂਸੀ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਇਸੀ ਜਵਾਬੀ ਕਾਰਵਾਈ ਦੇ ਵਿੱਚ ਉਸ ਦੇ ਵੀ ਗੋਲੀ ਲੱਗੀ ਸੀ। ਔਰ ਹੁਣ ਇਹ ਦੋਵੇਂ ਜਿਹੜੇ ਬਦਮਾਸ਼ ਨੇ, ਜੋ ਕਿ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਇਹਨਾਂ ਵੱਲੋਂ ਕੀਤੀ ਗਈ ਸੀ, ਉਸ ਤੋਂ ਬਾਅਦ ਫਰਾਰ ਚੱਲ ਰਹੇ ਸੀ, ਇਹਨਾਂ ਨੂੰ ਕਰਨਾਲ ਤੋਂ ਗ੍ਰਿਫਤਾਰ ਕੀਤਾ ਗਿਆ ਔਰ amritsar ਦੇ ਵਿੱਚ ਹਥਿਆਰਾਂ ਦੀ ਬਰਾਮਦਗੀ ਦੇ ਲਈ ਇਹਨਾਂ ਨੂੰ ਲਿਜਾਇਆ ਜਾ ਰਿਹਾ ਸੀ, ਜਿਸ ਦੌਰਾਨ ਇਹਨਾਂ ਵੱਲੋਂ ਪੁਲਿਸ ਦੇ ਉੱਤੇ ਹੀ ਫਾਇਰਿੰਗ ਕੀਤੀ ਗਈ ਔਰ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਇਹ ਦੋਵੇਂ ਬਦਮਾਸ਼ ਜਿਹੜੇ ਨੇ ਗੋਲੀ ਲੱਗਣ ਕਰਕੇ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਫਿਲਹਾਲ ਤਮਾਮ ਜਾਣਕਾਰੀ ਜਿਹੜੀ ਹੈ ਉਹ ਪੁਲਿਸ ਅਧਿਕਾਰੀ ਜਿਹੜੀ ਹੈ ਉਹ ਸਾਂਝੀ ਕਰ ਰਹੇ ਨੇ। ਕੀ ਕੁਝ ਦੱਸਦੇ ਨੇ, ਆਓ ਸੁਣਦੇ ਹਾਂ।
रूरल।
सर, आज ये एनकाउंटर हुआ है, क्या ये दोषी का नाम था, किस वजह से एनकाउंटर किया?
आपको सर पता होगा, जो हमारे सीएम साहब सरदार भगवंत सिंह मान और डीजीपी पंजाब श्री गौरव यादव जी, इन्होंने पिछले दिनों पंजाब में गैंगस्टर के खिलाफ जीरो टॉलरेंस अपनाने का जो हदायत जारी की है, उसके तहत Sardar Nanak Singh IPS DIG border range, Sardar Maninder Singh IPS SSP Amritsar देहाती, उनकी टीम ने बहुत अच्छा काम किया है जी। 8/10/25 को रमदास कस्बे में एक दुकानदार के पर दो मोटरसाइकिल सवार गोली चलाते हैं, जिसमें वो जख्मी हो जाता है और मोटरसाइकिल वाले गोली चलाने के बाद फरार हो जाते हैं। जो एसएसपी साहब सरदार मनिंदर सिंह आईपीएस सर की टीम, जो inspector Amandeep Singh anti gangster cell के इंचार्ज हैं, उनकी टीम ने बहुत अच्छा काम किया है और इन्वेस्टिगेशन करते करते करनाल तक पहुंचे हैं सर। और वहां करनाल से दो दोषी हैं, अविनाश एलियस अभी और आजाद, ये दोनों शिवाजी कॉलोनी करनाल के रहने वाले हैं। दोनों को अरेस्ट किया और इन्होंने ये कबूला कि यहाँ इसने जो वारदात हुई है, जो गोलियां लड़के को मारी थी, उसका नाम कमलजीत सिंह कल्लू था। और उसके बाद गोली लगाने के बाद ये यहाँ मोटरसाइकिल और जो अपना पिस्टल थे यहाँ छुपाकर वो दौड़ गए थे। आज ये दोनों जहाँ रिकवरी कराने के लिए आए थे, जो इन्होंने पुलिस पार्टी पे गोली चलाने की कोशिश की और दोनों मुकाबले में जख्मी हो गए हैं।
सर, इनसे क्या बरामद हुआ, कितनी केसेस थे इनसे?
इनसे एक 30 बोर का पिस्टल बरामद हुआ है और एक मोटरसाइकिल बरामद हुआ है इनसे। और ये एक ही केस था, लेकिन अभी इनका जो इन्वेस्टिगेशन चल रहे है, फिर क्लियर हो जाएगा इसमें।
सर, ये गैंग से रिलेटेड है किसी?
जो जीवन फौजी है, उसका आगे गुर्गा है आकाश, वो भी बाहर इटली में है, उनसे इनका संपर्क था। आकाश ने इनको यहाँ भेजा था।
ठीक सर, ये जो ग्रेनेड मिले थे उनसे रिलेटेड तो नहीं है? जो ajnala में ग्रेनेड मिला था यहाँ एक, उनसे रिलेटेड तो नहीं है ये?
अभी इन्वेस्टिगेशन चल रही है जी, हो सकता है इनका उस पर लिंक हो। और इसके अलावा हमने इस इलाके में जो इस वारदात के साथ और भी रिलेटेड लोग हैं, उनके बारे भी हमने पता कर लिया है और आगे चलकर उनको भी अरेस्ट करेंगे।
इनको हॉस्पिटल में भेजा जाए?
बिल्कुल जी, इनको फर्स्ट एड देके हम हॉस्पिटल भेज रहे हैं।
ठीक है सर।